ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਅਚਾਰ ਗਾਜਰਾਂ ਦਾ ਤੇ ਮਿਰਚਾਂ ਦਾ। ਜਦੋਂ ਆਪਾਂ ਬਾਜ਼ਾਰ 'ਚ ਛੋਲੇ ਭਟੂਰੇ ਖਾਂਦੇ ਹਾਂ, ਉਹਨਾਂ ਨਾਲ ਮਿਲਦਾ ਹੁੰਦਾ ਵਾ। ਆਪਾਂ ਗਾਜਰਾਂ ਲਈਆਂ, ਮਿਰਚਾਂ ਲਈਆਂ। ਮਿਰਚਾਂ ਦੀਆਂ ਆਪਾਂ ਡੰਡੀਆਂ ਤੋੜ ਲਾਂਗੇ, ਇਹਨਾਂ ਦੇ ਵਿੱਚ ਚੀਰਾ ਲਾਵਾਂਗੇ ਤੇ ਗਾਜਰਾਂ ਨੂੰ ਛਿੱਲ ਕੇ ਬਰੀਕ ਬਰੀਕ ਚੀਰ ਲੈਂਦੇ ਆ। ਮਿਰਚਾਂ ਤੇ ਗਾਜਰਾਂ ਆਪਾਂ ਸੁਕਾ ਲਈਆਂ ਸੀਗੀਆਂ 2 ਘੰਟੇ ਧੁੱਪ ਦੇ ਵਿੱਚ। ਹੁਣ ਆਪਾਂ ਇਹਨਾਂ ਦੇ ਮਸਾਲੇ ਤਿਆਰ ਕਰਾਂਗੇ। ਜੀਰਾ ਲੈ ਲਿਆ ਵਾ, ਧਨੀਆ ਲੈ ਲਿਆ ਵਾ 1 ਚਮਚਾ, ਜੀਰਾ ਲੈ ਲਿਆ 1 ਚਮਚਾ, ਸੌਂਫ 1 ਚਮਚਾ, ਜਮੈਣ ਤੇ ਰਾਈ ਆ ਇੱਕ ਇੱਕ ਚਮਚਾ ਲੈ ਲਿਆ। ਹੁਣ ਇਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ, ਫਿਰ ਇਹਨਾਂ ਨੂੰ ਕੁੰਡੇ ਘੋਟਣੇ ਵਿੱਚ ਕੁੱਟ ਲਾਂਗੇ, ਮੋਟਾ ਮੋਟਾ ਕੁੱਟ ਲਾਂਗੇ, ਬਰੀਕ ਨਹੀਂ ਪੀਸਾਂਗੇ। ਕਦਾਨੀ ਚ ਪਾ ਕੇ ਆਪਾਂ ਰੋਸਟ ਕਰ ਲਾਂਗੇ। ਇਹਨਾਂ ਨੂੰ ਕੁੱਟ ਲਾਂਗੇ ਮੋਟਾ ਮੋਟਾ ਮਸਾਲੇ ਨੂੰ ਸਾਰੇ ਨੂੰ। ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਬਾਉਲ ਦੇ ਵਿੱਚ ਗਾਜਰਾਂ ਤੇ ਮਿਰਚਾਂ ਪਾ ਲੈਣੀਆਂ ਵਾ। ਆ ਮਸਾਲਾ ਪਾ ਲੈਣਾ ਆਪਾਂ ਜਿਹੜਾ ਕੁੱਟਿਆ ਸੀਗਾ। ਥੋੜੀ ਜਿਹੀ ਲਾਲ ਮਿਰਚ ਪਾ ਲਾਂਗੇ, ਲਾਲ ਮਿਰਚ ਥੋੜੀ ਪਾਵਾਂਗੇ, ਹਰੀ ਮਿਰਚ ਹੈਗੀ ਹੈ ਨਾ ਵਿੱਚ। ਹਲਦੀ ਪਾ ਲਾਂਗੇ ਅੱਧਾ ਚਮਚਾ, ਨਮਕ ਪਾਵਾਂਗੇ 1 ਚਮਚਾ ਨਮਕ ਦਾ ਪਾ ਲਿਆ। ਤੇਲ ਪਾ ਦਾਂਗੇ ਸਰੋਂ ਦਾ। 2 ਚਮਚੇ ਸਿਰਕੇ ਦੇ ਪਾ ਦਾਂਗੇ, ਫਿਰ ਖਰਾਬ ਨਹੀਂ ਹੁੰਦਾਗਾ ਜਲਦੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹ ਜਦੋਂ ਆਪਾਂ ਰੇਹੜੀ ਤੇ ਛੋਲੇ ਭਟੂਰੇ ਖਾਂਦੇ ਹਾਂ, ਉਹਨਾਂ ਨਾਲ ਹੀ ਅਚਾਰ ਮਿਲਦਾ ਵਾ। ਇਹ ਲੰਬਾ ਟਾਈਮ ਹੀ ਲੰਘੂਗਾ, ਜਲਦੀ ਨਹੀਂ ਖਰਾਬ ਹੁੰਦਾਗਾ। ਇਹਦੇ ਵਿੱਚ ਸਿਰਕਾ ਪਾਇਆ ਕਰਕੇ। ਧੁੱਪ 'ਚ ਇੱਕ ਦਿਨ ਸੁਕਾ ਲਿਆ ਸੀਗਾ। ਡੱਬਾ ਪੂਰਾ ਸੁੱਕਿਆ ਹੋਣਾ ਚਾਹੀਦਾ, ਫਿਰ ਅਚਾਰ ਖਰਾਬ ਨਹੀਂ ਹੁੰਦਾਗਾ। ਨਾ ਹੀ ਅਚਾਰ ਨੂੰ ਗਿੱਲੇ ਹੱਥ ਲਾਉਣੇ ਆ, ਸੁੱਕੇ ਹੱਥਾਂ ਨਾਲ ਅਚਾਰ ਕੱਢਣਾ ਵਾ।